ਵਾਸਤੇ ਲਿਆਉਣਾ ਕੀਤੀਆਂ। ਦੋਵਾਂ ਸ਼ਰਧਾਲੂਆਂ ਨੇ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਸਨਮੁਖ ਪਹੁੰਚ ਕੇ ਦਰਸ਼ਨਾਂ ਦੀਦਾਰੇ ਪ੍ਰਾਪਤ ਕੀਤੇ। ਆਪਣੇ ਹੱਥ ਤੇ ਸਿਰ ਗੁਰੂ ਸਤਿਗੁਰ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਨਾਲ ਸਪਰਸ਼ ਕੀਤੇ ਨੇ। ਹੱਥ ਜੋੜ ਕੇ ਗੁਰੂ ਸਤਿਗੁਰ ਦੇ ਸਨਮੁਖ ਬੇਨਤੀ ਕੀਤੀ, ਅਰਜ਼ ਕੀਤੀ ਹੈ, ਅਰਦਾਸ ਕੀਤੀ, ਆਪਣੀ ਮਨ ਦੀ ਭਾਵਨਾ ਜ਼ਾਹਰ ਕੀਤੀ ਸਤਿਗੁਰ ਦੇ ਸਨਮੁਖ। ਤਾਂ ਦੋਨੋਂ ਜਣੇ ਸਤਿਗੁਰ ਦੇ ਸਨਮੁਖ ਖੜੇ ਰਹੇ। ਹੁਣ ਇਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਸਮ ਪਾਤਸ਼ਾਹ ਦਇਆ ਦੇ ਸਾਗਰ, ਉਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ। ਸਤ।